ਜਿਹੜੇ ਪਸ਼ੂ ਨੇ, ਇਹਨਾਂ ਨੂੰ ਕੀ ਖਵਾ ਰਹੇ ਹੋ ਫਿਰ, ਕਿਸ ਤਰੀਕੇ ਨਾਲ ਮਦਦ ਹੋ ਰਹੀ ਹੈ?
ਪਸ਼ੂ ਆਵੇ ਤੁਹਾਡੇ ਸਾਹਮਣੇ, ਵੇਖੋ ਕੀ ਹਾਲਾਤ ਇਹਨਾਂ ਪਸ਼ੂਆਂ ਦੇ ਬਣੇ, ਇਸ ਤਰ੍ਹਾਂ ਬੱਝੇ ਰਹਿੰਦੇ ਆ। ਕੋਈ ਚਾਰਾ ਨਹੀਂ ਗਾ, ਕੋਈ ਤੂੜੀ ਨਹੀਂ, ਕੋਈ ਪੱਠਾ ਨਹੀਂ ਗਾ। ਮਾੜਾ ਮੋਟਾ ਹੁੰਦਾ ਵਾ, ਉਹਨੇ ਵੀ ਸੌਦਾ ਉਹ ਨਹੀਂ ਪੂਰਾ।
ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਸੀ ਕਿ ਜਿਹੜੇ ਅ, ਬੰਨ ਤੋਂ ਤੁਹਾਡੇ ਜਿਹੜੇ ਘਰ ਨੇ ਉਹ ਇੱਕ ਸਾਈਡ ਤੇ ਨੇ, ਜ਼ਮੀਨ ਦੂਜੇ ਪਾਸੇ ਆ, ਤਾਂ ਜ਼ਮੀਨ ਨੂੰ ਨਹੀਂ ਦੇਖਦੇ ਲੋਕ, ਆ ਕੇ ਘਰ ਦੇਖਦੇ ਨੇ, ਇਸ ਕਰਕੇ ਤੁਹਾਡੀ ਮਦਦ ਨਹੀਂ ਹੋ ਰਹੀ।
ਇਹੋ ਮਦਦ ਹੀ ਸਾਡੇ ਅਠਤਾਲੀ ਪੰਜਾਹ ਘਰਾਂ ਦੀ ਜ਼ਮੀਨ ਸਾਡੀ ਸਾਰੀ ਦਰਿਆ ਦੇ ਵਿੱਚ ਆ, ਸਿਰਫ ਇਹ ਘਰ ਹੀ ਲੈ ਕੇ ਇੱਧਰ ਪਾਏ ਗਏ ਆ ਜਿਹੜੇ ਹੈਗੇ ਆ। ਬਾਕੀ ਫਸਲ ਜੋ ਤੂੜੀ ਆ, ਚਾਰ ਚੂਰ ਲੋਕਾਂ ਦਾ ਸਾਰਾ ਅਠਤਾਲੀ ਪੰਜਾਹ ਘਰਾਂ ਦਾ ਘੜੁੰਮ ਦਾ ਖਤਮ ਆ।
ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰ ਰਹੇ ਹਾਂ ਤੇ ਲਗਾਤਾਰ ਇਸ ਇਲਾਕੇ ਦੇ ਵਿੱਚ ਜੋ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਰਦੂਲ ਸਿੰਘ ਮੇਰਾ ਨਾਂ ਹੈ, ਘੜੁੰਮ ਪਿੰਡ ਆ ਸਾਡਾ।
ਤੇ ਜਿਸ ਤਰੀਕੇ ਦੇ ਹਾਲਾਤ ਬਣੇ ਪਏ ਨੇ, ਕੀ ਕਹਿਣਾ ਚਾਹੋਗੇ ਕਿ ਕਿਸ ਤਰੀਕੇ ਨਾਲ ਦੇਖਦੇ ਹੋ?
ਹਾਲਾਤ ਇੱਥੇ ਬਹੁਤ ਮੰਦੇ ਆ ਜੀ, ਜਿੰਨੇ ਘਰ ਆ ਸਾਰਿਆਂ ਦੀ ਜ਼ਮੀਨ ਜਾਇਦਾਦ ਦਰਿਆ ਵੱਲ ਰੁੜ ਗਏ ਆ, ਝੋਨੇ ਜੋ ਤੂੜੀ ਪੱਠਾ ਕੱਖ ਨਹੀਂ ਰਿਹਾ।
ਜੀ।
ਲੋਕ ਜਿਹੜੇ ਦਰਿਆ 'ਚ ਵੀ ਡੁੱਬੇ, ਉਹ ਵੀ ਆਣ ਕੇ ਇੱਥੇ ਬੰਨ੍ਹ ਤੇ ਬੈਠੇ ਆ।
ਜੀ।
ਘਰਾਂ 'ਚ ਡੰਗਰ ਬੱਧੇ ਆ, ਕਿਸੇ ਨੇ ਬੰਨ੍ਹ ਤੇ ਬੱਧੇ ਆ, ਇੱਧਰ ਲਿਆਣ ਕੇ ਸਾਡੇ ਲਾਗੇ।
ਜੀ।
ਇਹ ਅਠਤਾਲੀ ਪੰਜਾਹ ਜਿਹੜੇ ਘਰ ਆ ਪੂਰੀ ਮਾਰ ਦੇ ਥੱਲੇ ਆ, ਬੰਨ ਪੂਰਾ ਖਤਰੇ 'ਚ ਆ।
ਇਹ ਕਿਹੜਾ ਪਿੰਡ ਹੈਗਾ ਜੀ?
ਘੜੋਮਾ ਹੈ।
ਤੇ ਕਿੰਨੀ ਕੁ ਜ਼ਮੀਨ ਜਿਹੜੀ ਆ ਇਹ ਅ, ਜਿਹੜੀ ਇਸ ਹੜ੍ਹ ਹੜ੍ਹ ਦੇ ਵਿੱਚ ਆਈ?
ਇਹ ਹੋਣੀ ਆ ਢਾਈ ਤਿੰਨ ਸੌ ਕਿੱਲਾ ਹੈਗਾ ਥਾਂ ਜੀ ਇਹ ਘੜੋਮ ਦਾ ਸਾਰਾ।
ਸਾਰੀ ਫਸਲ ਖਰਾਬ ਹੋ ਗਈ?
ਸਾਰੀ ਸਾਰੀਆਂ ਜ਼ਮੀਨਾਂ ਖਰਾਬ ਹੈ, ਸਾਰੀਆਂ ਹੀ ਝੋਨੇ ਪੱਠਾ ਡੱਕਾ ਹੈ। ਚਾਰ ਹੀ ਆਵੇ ਬੰਨ ਦੇ ਨਾਲ ਪਾਏ ਚਾਰ, ਸਾਰੇ ਪਾਣੀ ਦੇ ਵਿੱਚ ਡੁੱਬ ਗਏ, ਤੂੜੀਆਂ ਰੁੜ ਗਈਆਂ, ਮੰਦਾ ਹਾਲ ਹੈ।
ਬਹੁਤ ਜ਼ਿਆਦਾ ਮਤਲਬ ਅਸਲ ਮੁਸ਼ਕਲ ਹੋ ਗਈ ਹੈ।
ਬਹੁਤ ਮੁਸ਼ਕਲ ਆ ਜੀ, ਘਰ ਹੀ ਘਰ ਬਜੇ ਘਰ। ਅਸੀਂ ਪਹਿਲਾਂ ਅਠਾਸੀ 'ਚ ਡਰਦਿਆਂ ਨੇ ਇੱਧਰ ਬੰਨ ਦੇ ਨਾਲ ਪਾਲੇ ਬੰਨੋਂ ਇੱਧਰ ਵੀ ਹੜ੍ਹਾਂ ਤੋਂ, ਇਸੇ ਕੰਮ ਤੋਂ ਡਰਦਿਆਂ ਨੇ। ਤੇ ਹੁਣ ਤੇਈ 'ਚ ਨੁਕਸਾਨ ਕਰਕੇ ਗਿਆ, ਤੇਈ ਤੋਂ ਹੁਣ ਦੁੱਗਣਾ ਪਾਣੀ ਆ ਜੀ ਸਾਡੇ ਤੇ।
ਉਹ ਗੱਲ ਜਿਹੜੀ ਅਠਾਸੀ ਵਾਲੇ ਹੜ੍ਹ ਦੀ ਗੱਲ ਕੀਤੀ ਜਾ ਰਹੀ ਸੀ ਜ਼ਰਾ, ਅਠਾਸੀ ਵਾਲੇ ਹੜ੍ਹ ਦਾ ਤੇ ਹੁਣ ਜਿਹੜੇ ਪਿਛਲੇ ਤੇਈ ਚ ਆਏ ਸੀ ਕਿਤੇ, ਹੁਣ ਇੱਕ ਫੇਰ ਦੁਬਾਰਾ ਆ ਰਹੇ ਨੇ ਪੱਚੀ ਵਿੱਚ, ਕਿਵੇਂ ਸਥਿਤੀ ਸੀਗੀ ਅਠਾਸੀ ਵਾਲੇ ਹੜ੍ਹ ਦੀ ਤੇ ਹੁਣ ਦਾ ਕਿਵੇਂ ਦੇਖਦੇ?
ਹੁਣ ਜੀ ਜ਼ਮੀਨ ਤੇਈ 'ਚ ਬਹੁਤ ਜ਼ਿਆਦਾ ਜ਼ਮੀਨ ਟੋਟਲੀ ਸਾਡੀ ਖਰਾਬ ਹੋ ਗਈ ਆ ਜਿੰਨੇ ਪਿੰਡ ਸਾਰੇ ਦੀ। ਫੇਰ ਖਾਲਸਾ ਏਡ ਵਾਲਿਆਂ ਨੇ ਦੋ ਢਾਈ ਕਰੋੜ ਦਾ ਤੇਲ ਲਾਇਆ ਹੈ ਤੇ ਜ਼ਮੀਨਾਂ ਬਣਾਈਆਂ ਕਈਆਂ ਦੀਆਂ, ਅਜੇ ਵੀ ਨਹੀਂ ਜ਼ਮੀਨਾਂ ਬਚੀਆਂ।
ਆਵੇ ਆ ਘਰ ਆਵੇ ਇੱਥੇ ਲਾਉਣੀ।
ਤੇ ਜ਼ਮੀਨਾਂ ਸਾਰੀਆਂ ਖਰਾਬ ਹੁਣ ਫੇਰ ਹੋ ਗਈਆਂ, ਝੋਨੇ ਰੁੜ ਗਏ, ਡੁੱਬ ਗਏ ਆ, ਕੋਈ ਮੰਦਾ ਹਾਲ ਬਹੁਤ ਜ਼ਿਆਦਾ।
ਮਤਲਬ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਮਤਲਬ ਕਿ ਤੁਸੀਂ ਕਹਿ ਸਕਦੇ ਕਿ ਜਿੰਨਾ ਵੀ ਆਪਣਾ ਦਰਿਆ ਏਰੀਆ ਸਾਰਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਮੁਸ਼ਕਲਾਂ ਦਾ ਸਾਹਮਣਾ ਪੂਰਾ ਹੈ। ਹੁਣ ਵੀਹ ਦਿਨ ਹੋ ਗਏ ਆ, ਮਹੀਨਾ ਅਸੀਂ ਬੰਨ੍ਹ ਤੇ ਮਿੱਟੀ ਪਾਉਣ ਡਏ ਆ, ਤੋੜੇ ਲਾਉਣ ਡਏ ਆ, ਤੇ ਇੱਧਰ ਘਰਾਂ ਨੂੰ ਵੀ ਖਤਰਾ ਵਾ ਹੁਣ ਸਾਨੂੰ।
ਅੱਛਾ ਜੀ।
ਜੋ ਘਰ ਸਾਡੇ ਡੁੱਬ ਜਾਣੇ ਆ ਜੇ ਬੰਨ ਟੁੱਟ ਗਿਆ ਤੇ ਘਰ ਵੀ ਜਾਣੇ ਆ।
ਕਿ ਜ਼ਮੀਨਾਂ ਤੁਹਾਡੀਆਂ ਬੰਨ ਤੋਂ ਇੱਕ ਸਾਈਡ ਤੇ ਹੈਗੀਆਂ ਤੇ ਘਰ ਤੁਹਾਡੇ ਜਿਹੜੇ ਆ ਦੂਜੇ ਪਾਸੇ ਹੈਗੇ ਆ।
ਘਰ ਉਦੋਂ ਡਰਦਿਆਂ ਨੇ ਇੱਧਰ ਪਾਏ ਜੀ ਅਠਾਸੀ ਜੋ ਘਰ ਡਿੱਗ ਪਏ ਸਾਡੇ ਸਾਰੇ ਟੁੱਟ ਗਏ। ਉਹ ਤੋਂ ਬਾਅਦ ਘਰ ਅਸੀਂ ਇੱਧਰਲੇ ਪਾਸੇ ਕਿਸੇ ਨੇ ਜ਼ਮੀਨ ਲੈ ਕੇ ਥੋੜੀ ਘਣੀ ਪਾਲੇ, ਕਿਸੇ ਨੇ ਉਤਰਾਂ ਨਾਲ ਪਾਲੇ ਆ ਜਿਹਦੀ ਹੈਗੀ ਮਾਸਾ।
ਜੀ
ਬਾਕੀ ਜ਼ਮੀਨਾਂ ਟੋਟਲੀ ਸਾਡੀਆਂ ਅੜਤਾਲੀ ਪੰਜਾਹ ਘਰਾਂ ਦੀਆਂ ਦਰਿਆ ਦੀ ਮਾਰ ਦੇ ਥੱਲੇ। ਦਰਿਆ ਦੀ ਮਾਰ ਕਾਹਦੀ ਆ ਹੋਣੀ ਆ ਸਰਕਾਰਾਂ ਨੇ ਅਠਾਸੀ ਤੋਂ ਬਾਅਦ ਆ ਤੇਈ ਵਾਲਾ ਆਇਆ, ਹੁਣ ਪੱਚੀ ਵਾਲਾ ਆਇਆ।
ਤੇਈ ਵਾਲੇ ਦਾ ਕਿਹਾ ਜਾਵੇ ਕਿ ਤੇਈ ਵਾਲੇ ਹੜ੍ਹ ਦੇ ਵਿੱਚ ਵੀ ਬਹੁਤ ਜ਼ਿਆਦਾ ਸਥਿਤੀ ਖਰਾਬ ਸੀਗੀ। ਉਹ ਕਿਸਾਨ ਤਾਂ ਪਹਿਲਾਂ ਜਿਹੜਾ ਉਦੋਂ ਮਾਰ ਜਿਹੜੀ ਵੱਜੀ ਕਿਸਾਨ ਨੂੰ ਹਲੇ ਤੱਕ ਜਿਹੜਾ ਭੁੱਲ ਨਹੀਂ ਪਾ ਰਿਹਾ। ਪੱਚੀ ਵਾਲੇ ਹੜ੍ਹ ਨੂੰ ਕਿਵੇਂ ਦੇਖਦੇ ਫੇਰ ਆ ਗਿਆ ਬੰਨ?
ਇਹ ਤਾਂ ਬਹੁਤ ਮੰਦੇ ਹਾਲਾਤ ਆ ਜੀ, ਹੁਣ ਤੇ ਜਮਾਂ ਕੰਮ ਖਤਮ ਹੋ ਗਿਆ ਜੀ। ਮੈਂ ਕਿਹਾ ਤੇਈ ਵਾਲੇ ਹੜ੍ਹਾਂ ਦੀਆਂ ਬਣੀਆਂ ਨਹੀਂ ਜ਼ਮੀਨਾਂ ਹੋਵੇ, ਵੇਖੋ ਸਾਹਮਣੇ ਬੂਟੇ ਖੜੇ, ਉਤਰਾਂ ਖੜੇ ਆ।
ਕਿਉਂਕਿ ਖਰਚੇ ਬਹੁਤ ਜ਼ਿਆਦਾ ਹੋ ਜਾਂਦੇ ਨੇ, ਜ਼ਮੀਨਾਂ ਜਦੋਂ ਰੇਤਾ ਚੜ ਜਾਂਦੀ ਫਿਰ ਰੇਤ ਨੂੰ ਕਿਵੇਂ ਕਵਰ ਕਰਦੇ?
ਖਰਚੇ ਇਸ ਤਰ੍ਹਾਂ ਹੀ ਟਾਈਮ ਪਾ ਭੈਣ ਭਰਾ ਆਪਣੇ ਹੀ ਸੇਵਾ ਕਰਨ ਡਏ ਆ ਜਿਹੜੇ ਹੁਣ ਕੋਈ ਰਾਸ਼ਨ ਹਰਿਆਣੇ ਤੋਂ ਲਿਆਉਣ ਡਏ ਆਪਣੇ ਪੰਜਾਬੀ ਭਰਾ ਚ ਹੋਰ ਹੈਗੀ ਆ ਦੁਨੀਆ ਤੇ ਜੇ ਤੇ ਉਹ ਚੱਲੀ ਜਾਂਦਾ ਵਾ।
ਤੇ ਜਿਸ ਤਰੀਕੇ ਦੇ ਅਹ, ਹਾਲਾਤ ਬਣੇ ਨੇ, ਬਹੁਤ ਜ਼ਿਆਦਾ ਨੁਕਸਾਨ ਕਹਿ ਸਕਦੇ ਕਿ ਬਿਮਾਰੀਆਂ ਇਹਦੇ ਨਾਲ ਬਹੁਤ ਜ਼ਿਆਦਾ ਫੈਲ ਸਕਦੀਆਂ
ਬਿਮਾਰੀਆਂ ਹੈਗੀਆਂ ਆ, ਪੈਰ ਹੱਥ ਖਰਾਬ ਹੋਣ ਡਏ, ਪਾਣੀ ਇੰਨਾ ਗੰਦਾ ਵਾ, ਮੁਸ਼ਕ ਆਉਣ ਡਿਆ ਵਾ, ਮੰਦਾ ਹਾਲ ਆ ਬਹੁਤ। ਬਿਮਾਰੀਆਂ ਦਾ ਤਾਂ ਹੈਗਾ ਹੀ ਹੈਗਾ ਬਹੁਤ ਜ਼ਿਆਦਾ।
ਤੇ ਡਾਕਟਰੀ ਸਹੂਲਤ ਕਿਵੇਂ ਫੇਰ ਤੁਹਾਨੂੰ ਇੱਥੇ ਮੁਹੱਈਆ ਹੋ ਰਹੀ ਹੈ?
ਡਾਕਟਰੀ ਸਹੂਲਤ ਆਉਂਦੀ ਆ ਜੀ, ਆਪਣੇ ਤਰਨ ਤਾਰਨ ਜ਼ਿਲ੍ਹੇ 'ਚ ਆਉਂਦੇ ਆ ਡਾਕਟਰ, ਇੱਕ ਵਾਰ ਗੇੜਾ ਕੱਢ ਕੇ ਜਾਂਦੇ ਆ ਡੇਲੀ ਪੱਕਾ ਜੀ।
ਡੇਲੀ ਆਉਂਦੇ ਨੇ?
ਹਾਂ, ਡੇਲੀ ਆਉਂਦੇ ਆ ਜੀ।
ਤੇ ਖਾਣ ਪੀਣ ਦੀ ਜਾਂ ਸੁ- ਸੁੱਕੀ ਰਸਤ ਚਾਹੇ ਪਸ਼ੂਆਂ ਦੇ ਚਾਰੇ ਵਾਸਤੇ ਸੰਸਥਾਵਾਂ ਕੋਈ ਮਦਦ ਕਰ ਰਹੀਆਂ ਇੱਥੇ?
ਆਉਂਦੀਆਂ ਹੀ ਬਹੁਤ ਘੱਟ ਆ, ਪਰ ਪਸ਼ੂਆਂ ਦੇ ਹਿਸਾਬ ਨਾਲ ਤਾਵਾਂ ਦੇ ਕੇ ਨਹੀਂ ਜਾਂਦੀਆਂ। ਅਸੀਂ ਬੰਨ ਦੇ ਉੱਤੇ ਹੁਣ ਬੈਠੇ ਆ, ਚੰਗੇ ਭਲੇ ਆ ਵੇਖਣ ਵਾਲੇ ਨੂੰ ਲੱਗਦੇ, ਪਰ ਸਾਡਾ ਪੱਠਾ ਡੱਕਾ ਜੋ ਚਾਰ ਤੂੜੀ ਸਭ ਰੁੜਿਆ ਜੀ, ਉਹ ਸਾਹਮਣੇ ਮੌਕੇ ਤੇ ਮੌਜੂਦ ਆ।
ਇਹ ਤੁਹਾਡੀ ਜ਼ਮੀਨ ਜਿਹੜੀ ਕਹਿਣ ਦਾ ਭਾਵ ਹੈ ਕਿ ਜਿਹੜੀ ਜ਼ਮੀਨ ਹੈ ਉਹ ਤੁਹਾਡੀ ਬੰਨ ਤੋਂ ਦੂਜੇ ਪਾਸੇ ਹੈ, ਤਾਂ ਇਕੱਲੇ ਘਰ ਤੁਹਾਡੇ ਜਿਹੜੇ ਆ ਉਹ ਇੱਕ ਸਾਈਡ ਤੇ ਪਏ ਹੋਏ।
ਆ ਉਹ ਘਰ ਹੀ ਆ ਇਕੱਲੇ ਹੀ, ਕਈ ਆ ਘਰ ਆਣ ਕੇ ਇਸ ਤਰ੍ਹਾਂ ਘਰਾਂ 'ਚ ਵੀ ਬੈਠੇ ਆ ਸਾਡੇ ਜਿਹੜੇ ਦਰਿਆ ਦੇ ਵਿੱਚ ਹੀ ਪੰਜ ਸੱਤ ਘਰ ਦਾ ਜਿਆਦੀ ਥੱਲੇ, ਤੇ ਜ਼ਮੀਨਾਂ ਤੇ ਸਾਡੀਆਂ ਬਹੁਤ ਪੁਰਾਣੀਆਂ, ਇੱਥੇ ਜੰਮੇ ਪਲੇ ਆ, ਇਹੋ ਮਾਲਕੀ ਜ਼ਮੀਨਾਂ ਵਾ।
ਹਾਂਜੀ।
ਤੇ ਪਾਣੀ ਆਇਆ ਨੇ ਦੇਣ ਤੇ ਸਰਕਾਰਾਂ ਦੀ ਆ, ਜੇ ਬੰਨ ਦਰਿਆ ਨੂੰ ਵਿੱਚੋਂ ਖੋਦ ਕੇ ਬਣਾਉਣ, ਸਹੀ ਬਣਾਉਣੀਆਂ ਦਰਿਆ।
ਹੂੰ
ਇਹ ਦਰਿਆ ਦੇ ਇੱਥੋਂ ਤਿੰਨ ਕਿਲੋਮੀਟਰ ਦੂਰ ਆ ਸਾਡੇ ਤੋਂ।
ਅੱਛਾ, ਤੇ ਮਾਰ ਏਡੀ ਦੂਰ ਤੱਕ ਹੋ ਰਹੀ ਸਾਰੇ?
ਮਾਰ ਇਸ ਤਰ੍ਹਾਂ ਹੋ ਰਹੀ ਹੈ, ਵਿੱਚੋਂ ਭਰਿਆ ਦਰਿਆ ਰੇਤਾ ਨਾਲ, ਦਰਿਆ ਸਾਡੇ ਬੰਨ ਨੂੰ ਉੱਚਾ ਹੋਇਆ ਵਿੱਚੋਂ ਰੇਤਾ ਨਾਲ, ਤਾਂ ਮਾਰ ਪੈਣ ਡਈ ਆ ਸਾਰੀ।
ਅੱਛਾ ਜੀ। ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਜੀ, ਫਿਰ ਫਸਲਾਂ ਦਾ ਕਿਉਂਕਿ ਆਸ ਹੁੰਦੀ ਹੈ ਫਸਲ ਦੀ ਕਿਸਾਨ ਨੂੰ ਕਿ ਕਿਸਾਨ ਦੇ ਕੋਲ ਇੱਕ ਇਹੋ ਹੀ ਜਰੀਆ ਹੁੰਦਾ ਕਿ ਫਸਲ ਦਾ, ਕਿ ਅਗਰ ਫਸਲ ਹੀ ਨਹੀਂ ਕਿਸਾਨ ਨੂੰ ਬਚੇਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਘਰ ਦਾ ਪਰਿਵਾਰ ਦਾ ਗੁਜ਼ਾਰਾ ਫਿਰ ਇਹ ਕਿਵੇਂ ਚੱਲੇਗਾ?
ਔਖੇ ਹਾਲਾਤ ਹੁਣ ਤੁਹਾਡੇ ਸਾਹਮਣੇ, ਹੁਣ ਕੀਤਾ ਵੀ ਕੀ ਜਾਵੇ, ਫਸਲ ਤੇ ਪੂਰੀ ਖਤਮ ਹੋ ਗਈ, ਝੋਨੇ ਸਾਰੇ ਖਰਚੇ ਵੀ ਕੀਤੇ, ਦੋ ਢਾਈ ਕਰੋੜ ਤੇ ਤੁਹਾਨੂੰ ਦੱਸਿਆ ਵੀ ਪਹਿਲਾਂ ਤੇਈ ਵਾਲੇ ਹੜ੍ਹ ਦੀਆਂ ਜੇ ਜ਼ਮੀਨਾਂ ਬਣੀਆਂ ਨਹੀਂ, ਖਾਲਸਾ ਏਡ ਵਾਲਿਆਂ ਨੇ ਉਦੋਂ ਤੇਲ ਤੂਲ ਪਾਤਾ ਤੇ ਬਾਬੇ ਸੁੱਖਾ ਸੋਹਣਾ ਨੇ ਟਰੈਕਟਰ ਪਿੰਡਾਂ 'ਚੋਂ ਦਿੱਤੇ ਸਾਨੂੰ ਲੈ ਕੇ। ਵਾਹ ਦੇਖਦੇ ਟਰੈਕਟਰ ਸੌ ਸੌ ਟਰੈਕਟਰ ਲਗਾ ਰਿਹਾ ਤੇ ਜ਼ਮੀਨਾਂ ਬਣ ਗਈਆਂ ਏ। ਤੇ ਹੁਣ ਫੇਰ ਉਹ ਹਾਲਾਤ ਹੋ ਜਾਣੇ ਆ।
ਪੰਜਾਬ ਸਰਕਾਰ ਵੱਲੋਂ ਜਿਵੇਂ ਕਿ ਸੀਐਮ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਕਿਹਾ ਗਿਆ ਕਿ ਜਿਹੜਾ ਹੈਲੀਕਾਪਟਰ ਉਹਨਾਂ ਵੱਲੋਂ ਦਿੱਤਾ ਗਿਆ ਵਾ ਕਿ ਲੋਕਾਂ ਵਾਸਤੇ ਜਿਹੜਾ ਮੈਂ ਹੈਲੀਕਾਪਟਰ ਦੇ ਰਿਹਾ ਤੇ ਮਦਦ ਕਰ ਰਿਹਾ, ਇਸ ਤਰੀਕੇ ਦੀ ਕੋਈ ਤੁਹਾਨੂੰ ਸਰਕਾਰੀ ਮਦਦ ਪਹੁੰਚ ਰਹੀ ਹੈ?
ਨਹੀਂ, ਸਰਕਾਰੀ ਸਾਨੂੰ ਮਦਦ ਅਜੇ ਤੱਕ ਕੋਈ ਨਹੀਂ ਪਹੁੰਚੀ ਜੀ। ਉੱਥੇ ਯੂਨੀਵਰਸਿਟੀ ਜਾਏ ਆ, ਸਾਰਾ ਦਿਨ ਅਸੀਂ ਬੈਠੇ ਰਹੇ ਆ। ਉਹ ਵੀ ਐਸੋਸੀਏਸ਼ਨ ਜਿਹੜੀ ਆਪਣੀ ਹੈਗੀ ਆ, ਦਿੰਦੇ ਆ
ਹਾਂਜੀ,
ਉਹ ਜਿੰਨੀਆਂ ਹੀ ਹੈਗੀਆਂ ਆਪਣੀਆਂ ਖਲਾਂ ਖੁਲਾਂ ਦੇ, ਉਹ ਆਏ, ਉਹ ਵੀ ਮੌਜੂਦਾ ਉਹਨਾਂ ਕੋਈ ਨਹੀਂ ਵੇਖਿਆ ਵੀ ਘੜੋਮ ਪਿੰਡ ਠਾੜ ਹੈਗਾ ਵਾ। ਉਹਨਾਂ ਉੱਥੇ ਬੈਠੇ ਯੂਨੀਵਰਸਿਟੀ 'ਚ ਬੈਠਿਆਂ ਨੇ ਇੱਕ ਇੱਕ ਗੱਟਾ ਦੇ ਕੇ ਮੂੰਹ ਸਾਫ਼ ਕਰਤਾ। ਤੜਕੇ ਤੋਂ ਅਸੀਂ ਜਾ ਕੇ ਬੈਠੇ ਹਾਂ ਅੱਠ ਨੌ ਵਜੇ ਤੋਂ, ਸ਼ਾਮੀ ਪੰਜ ਵਜੇ ਆਏ ਆ, ਪੱਚੀ ਪੱਚੀ ਕਿਲੋ ਦਾ ਗੱਟਾ ਉਹ ਉੱਥੇ ਦੇ ਕੇ ਚਲੇ ਗਏ ਆ। ਉਹਨਾਂ ਇਹ ਨਹੀਂ ਮੌਜੂਦਾ ਆਣ ਕੇ ਵੇਖੇ ਵੀ ਸਾਰਿਆਂ ਨੂੰ ਕੀ ਦੇਣਾ ਕੀ ਲੈਣਾ ਵਾ।
ਕਿਉਂਕਿ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਵਾਸਤੇ ਪੰਜਾਬ ਸਰਕਾਰ ਸੈਂਟਰ ਸਰਕਾਰ ਦੇ ਕੋਲੋਂ ਤਾਂ ਫੇਰ ਦੁਬਾਰਾ ਕਰਜ਼ ਲੈ ਰਹੀ ਹੈ ਤੇ ਉਹ ਕਹਿ ਰਹੀ ਕਿ ਹੜ੍ਹਾਂ ਨਾਲ ਨਜਿੱਠਣ ਵਾਸਤੇ ਜਿਹੜਾ ਸਾਨੂੰ ਜਿਹੜਾ ਵਾ ਜ਼ਰੂਰਤ ਹੈ, ਤਾਂ ਕਿਵੇਂ ਦੇਖਦੇ ਹੋ ਜੇਕਰ ਕਿਸ- ਅਹ ਕਿਸਾਨਾਂ ਦੀ ਮਦਦ ਨਹੀਂ ਹੋ ਰਹੀ, ਪਰਿਵਾਰਾਂ ਦੀ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਮਦਦ ਨਹੀਂ ਹੋ ਰਹੀ, ਤੇ ਜਿਹੜਾ ਪੈਸਾ ਆਏਗਾ ਕਿੱਥੇ ਜਾ ਰਿਹਾ ਫਿਰ ਇਹ?
ਇਹ ਹੁਣ ਸਰਕਾਰਾਂ ਨੂੰ ਪਤਾ, ਸਰਕਾਰ ਨੇ ਸਾਨੂੰ ਤਾਂ ਅਜੇ ਤੱਕ ਇੱਥੇ ਕੁਛ ਨਹੀਂ ਗਾ ਦਿੱਤਾ। ਮੰਦਾ ਵਾਲਾ ਆਪਦੇ ਕੋਲੋਂ ਤੇਲ ਪਾ ਪਾ ਗਿਆ, ਤੋੜੇ ਲਾਉਣ ਡਏ, ਮਿੱਟੀ ਲਾਉਣ ਡਏ ਲੋਕ। ਬੰਨ ਤੇ ਹੁਣ ਮਹੀਨਾ ਹੀ ਹੋ ਚੱਲਿਆ ਬੰਨ ਨੂੰ ਉੱਚਾ ਕਰਨ ਡਿਆਂ ਨੂੰ, ਬਹੁਤ ਮੰਦੇ ਹਾਲਾਤ ਆ।
ਤੇ ਹੁਣ ਜਿਹੜਾ ਪਸ਼ੂਆਂ ਦੇ ਚਾਰੇ ਵਾਸਤੇ ਕਿਵੇਂ ਦਾ ਉਪਰਾਲਾ ਫਿਰ, ਮਤਲਬ ਕਿ ਹੁਣ ਤੁਸੀਂ ਫਿਰ ਜਿਹੜੇ ਪਸ਼ੂ ਨੇ ਇਹਨਾਂ ਨੂੰ ਕੀ ਖਵਾ ਰਹੇ ਹੋ, ਫਿਰ ਕਿਸ ਤਰੀਕੇ ਨਾਲ ਮਦਦ ਹੋ ਰਹੀ ਹੈ?
ਪਸ਼ੂ ਆਵੇ ਤੁਹਾਡੇ ਸਾਹਮਣੇ, ਵੇਖੋ ਕੀ ਹਾਲਾਤ ਇਹਨਾਂ ਪਸ਼ੂਆਂ ਦੇ ਬਣੇ, ਇਸ ਤਰ੍ਹਾਂ ਬੱਝੇ ਰਹਿੰਦੇ ਆ। ਕੋਈ ਚਾਰਾ ਨਹੀਂ ਗਾ, ਕੋਈ ਤੂੜੀ ਨਹੀਂ, ਕੋਈ ਪੱਠਾ ਨਹੀਂ ਗਾ। ਮਾੜਾ ਮੋਟ ਆਉਂਦਾ ਵਾ, ਉਹਨੇ ਵੀ ਸੌਦਾ ਉਹ ਨਹੀਂ ਪੂਰਾ ਫੜਦਾ ਇੱਥੇ।
ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਸੀ ਕਿ ਜਿਹੜੇ ਅ, ਬੰਨ ਤੋਂ ਤੁਹਾਡੇ ਜਿਹੜੇ ਘਰ ਨੇ ਉਹ ਇੱਕ ਸਾਈਡ ਤੇ ਨੇ, ਜ਼ਮੀਨ ਦੂਜੇ ਪਾਸੇ ਆ, ਤਾਂ ਜ਼ਮੀਨ ਨੂੰ ਨਹੀਂ ਦੇਖਦੇ ਲੋਕ, ਆ ਕੇ ਘਰ ਦੇਖਦੇ ਨੇ, ਇਸ ਕਰਕੇ ਤੁਹਾਡੀ ਮਦਦ ਨਹੀਂ ਹੋ ਰਹੀ।
ਇਹੋ ਮਦਦ ਹੀ ਸਾਡੇ ਅੜਤਾਲੀ ਪੰਜਾਹ ਘਰਾਂ ਦੀ ਜ਼ਮੀਨ ਸਾਡੀ ਸਾਰੀ ਦਰਿਆ ਦੇ ਵਿੱਚ ਆ, ਸਿਰਫ ਇਹ ਘਰ ਹੀ ਲੈ ਕੇ ਇੱਧਰ ਪਾਏ ਗਏ ਆ ਜਿਹੜੇ ਹੈਗੇ ਆ। ਬਾਕੀ ਫਸਲ ਜੋ ਤੂੜੀ ਆ, ਤਿਆਰ ਚੂਰ ਲੋਕਾਂ ਦਾ ਸਾਰਾ ਅੜਤਾਲੀ ਪੰਜਾਹ ਘਰਾਂ ਦਾ ਘੜੁੰਮ ਦਾ ਖਤਮ ਆ।
ਇਹ ਸਾਰਾ ਖਤਮ ਹੋ ਗਿਆ?
ਹਾਂਜੀ, ਖਤਮ ਹੈ।
ਕਿਉਂਕਿ ਜਿਸ ਤਰੀਕੇ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਕਿ ਜਿਹੜਾ ਘਰ ਨੇ ਉਹ ਕਿਸਾਨਾਂ ਦੇ ਇੱਕ ਸਾਈਡ ਤੇ ਨੇ, ਜਿਹੜੀ ਜ਼ਮੀਨ ਸੀਗੀ ਅਠਾਸੀ ਵਾਲੇ ਹੜ੍ਹ ਤੋਂ ਜਿਹੜੇ ਡਰੇ ਹੋਏ ਨੇ, ਤਾਂ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਨੇ ਆਪਦੇ ਜਿਹੜੇ ਜ਼ਮੀਨ ਹੈ ਉਹ ਇੱਕ ਇੱਕ ਬੰਨ ਤੋਂ ਦੂਜੀ ਸਾਈਡ ਤੇ ਜਿੱਥੇ ਪਾਣੀ ਆ ਚੁੱਕਾ ਹੈ, ਤਾਂ ਜਿਹੜੇ ਹਾਲਾਤ ਬਣੇ ਹੋਏ ਨੇ ਕਿ ਅਠਾਸੀ ਵਾਲੇ ਹੜ੍ਹਾਂ ਤੋਂ ਜਿਹੜੇ ਜਿਹੜੇ ਬਜ਼ੁਰਗ ਡਰੇ ਹੋਏ ਨੇ, ਉਸ ਪ- ਪਾਣੀ ਤੋਂ ਡਰਦਿਆਂ ਇਹਨਾਂ ਨੇ ਘਰ ਜਿਹੜੇ ਆ ਬੰਨ ਦੂਸਰੀ ਸਾਈਡ ਤੇ ਜਿਹੜੇ ਪਹੁੰਚਾਏ ਹੋਏ ਨੇ। ਤੇ ਲਗਾਤਾਰ ਤੁਹਾਨੂੰ ਜਿਹੜਾ ਇਸ ਏਰੀਆ ਦੀਆਂ ਜਿਹੜੀਆਂ ਅਪ- ਤਾਜ਼ਾ ਅਪਡੇਟ ਦਿਖਾ ਰਹੇ ਆ, ਤੁਸੀਂ ਜੁੜੇ ਰਹੋ N R I LOK TV ਦੇ ਨਾਲ। ਮੈਂ ਦਿਲਬਾਗ ਸਿੰਘ ਚੌਹਲ, ਤਰਨਤਾਰਨ।